ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਇੱਕ ਵਾਰ ਆਪ ਨੂੰ ਕਿਹਾ ਸੀ ਕਦੀ ਆਪਣੇ ਆਪ ਨੂੰ ਪੁੱਛੀਏ ਕਰੀਏ ਮੈਂ ਆਪਣੀ ਗੱਲ ਕਾਂਗਾ ਅਸੀਂ ਬੈਠੇ ਆ ਸੁੱਤੇ ਸੁੱਤੇ ਜ਼ਿੰਦਗੀ ਲੰਘ ਗਈ ਜੀ ਕੰਮ ਕਰ ਲਿਆ ਉੱਥੋਂ ਆਏ ਸਾਹਿਬ ਤੇ ਘਰ ਬਣ ਗਏ ਮੈਂ ਵੀ ਤੁਹਾਡੇ ਵਿੱਚ ਆ ਮੈਂ ਸੱਚੀ ਆਪ ਜੀ ਤੋਂ ਵੱਖ ਹੋ ਕੇ ਨਹੀਂ ਪਰ ਗੁਰਮਖੋ ਕਦੀ ਰਾਤ ਨੂੰ ਬਹਿ ਕੇ ਗੁਰੂ ਅਮਰਦਾਸ ਦੀ ਇਹ ਪੌੜੀ ਜ਼ਰੂਰ ਪੁੱਛਿਆ ਕਰੋ ਹੱਥਾਂ ਵੱਲ ਸ਼ੀਸ਼ੇ ਅੱਗੇ ਖਲੋ ਕੇ ਪੜ੍ਹਨੀ ਚਾਹੀਦੀ ਏ ਸਰੀਰਾ ਮੇਰਾ ਇਸ ਜਗ ਮੈਂ ਆਏ ਕਿ ਕਿਆ ਤੂੰ ਕਰਮ ਕਮਾਇਆ ਬਾਰ ਬਾਰ ਪੁੱਛੀਏ ਸਚਿਮੁਚਿ ਮਨ ਜਾਗੇਗਾ ਕੀ ਕਰਮ ਕੀਤਾ ਤੂੰ ਇਹ ਫਿਰ ਅਰਜ਼ੀ ਹੈ ਇਸ ਡਾਕਟਰ ਨੇ ਕੀ ਸਭ ਕਹਿੰਦੇ ਸਨ ਜਿਸ ਬੰਦੇ ਨੇ ਮੈਂ ਮਾਰਨੀ ਉਹ ਤਿੰਨ ਗੱਲਾਂ ਚੇਤੇ ਰੱਖੇ ਸਭ ਤੋਂ ਪਹਿਲਾਂ ਸਵੈ ਪਰਚੋਲ ਕਰੇ ਦੂਜੀ ਗੱਲ ਮੌਤ ਨੂੰ ਚੇਤੇ ਰੱਖੇ ਤੇ ਤੀਜਾ ਸ਼ੁਕਰਾਨੇ ਵੀ ਜੀਏ ਫਿਰ ਅਰਜ਼ ਹੈ ਸਭ ਤੋਂ ਪਹਿਲਾਂ ਸਵੈ ਪ੍ਰਚੋਲ ਸਵੈ ਪ੍ਰਚੋਲ ਹੁੰਦੀ ਹੈ ਕਿਸੇ ਹੋਰ ਨੂੰ ਆਪਣੇ ਕੀਤੇ ਹੋਏ ਕੰਮਾਂ ਨੂੰ ਰੋਜ਼ ਪੁੱਛਣਾ ਇਹ ਸਾਧਨਾ ਵਾਲਿਆਂ ਵਾਸਤੇ ਵੀ ਜਿੰਨੇ ਸਾਧਨਾ ਕਰਨੀ ਜਦਾ ਮਨ ਜਾਗੇ ਇਹ ਸਰੀਰਾਂ ਦੇ ਰਿਹਾ ਇਸ ਜਗ ਮੈਂ ਆਇਆ ਕਿਆ ਤੂੰ ਕਰਮ ਕਮਾਇਆ ਕਿ ਕਰਮ ਕਮਾਇਆ ਤੁੱਧ ਸਰੀਰਾਂ ਜਾ ਤੂੰ ਜਗ ਮੈਂ ਆਇਆ ਜਿੰਨ ਘਰ ਤੇਰਾ ਰਚਨ ਰਚਿਆ ਕੂ ਕੀਤਾ ਤੂੰ ਆਪਾਂ ਕਹਾਂਗੇ ਮੈਂ ਇਨਾ ਕੁਝ ਬਣਾ ਲਿਆ ਇਨਾ ਉਹ ਗੁਰਮਖੋ ਜਿੱਤਨ ਅੱਖਾਂ ਮੀਟੀਆਂ ਜਿਹੜਾ ਮੈਂ ਗੱਲ ਜੀ ਭਾਈ ਸਾਹਿਬ ਨੂੰ ਗੱਲ ਕਰਕੇ ਗਏ ਆ ਜਿਹੜੀ ਲੋਈ ਮੈਂ ਰਹੀਏ ਗੋਡਿਆਂ ਉੱਤੇ ਇਹ ਵੀ ਮੇਰੀ ਕੋਈ ਨਹੀਂ ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਾਨਾ ਵਸਾਇਆ ਗੁਰ ਪ੍ਰਸਾਦੀ ਖਲਮਰ ਬਸਿਆ ਪੂਰਵ ਲਿਖਿਆ ਪਾਇ ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਗੁਰ ਸਿਓ ਇਹ ਸੋਇ ਪਰਚੋਲ ਹੈ ਜਿਨ ਸਤਗੁਰ ਸਿਓ ਚਿਤ ਲਾਇਆ ਇੱਕ ਬਚਨ ਅਸੀਂ ਪੜਨੇ ਬੰਦੇ ਖੋਜ ਦਿਲ ਹਰ ਰੋਜ਼ ਉੰਜ ਵੈਸੇ ਬੜਾ ਤਰੀਕਾ ਮਾਨੂ ਕਾਬੂ ਕਰਨ ਦਾ ਜਿਹੜੇ ਕਿਉਂਕਿ ਜਿਹੜਾ ਇਹ ਬਣਾ ਅੰਦਰ ਵਾਲਾ ਸੱਚੀ ਮੁੱਚੀ ਮੈਨੂੰ ਤੁਸੀਂ ਗਿਆਨੀ ਕਹਿ ਰਹੇ ਜਿੰਨੇ ਅੰਦਰ ਨੂੰ ਕਿਤੇ ਪੜੋਗੇ ਤੇ ਤੁਸੀਂ ਨੇੜੇ ਨਹੀਂ ਲੱਗਣਦੇ ਹੋਗੇ ਇੱਥੋਂ ਤੱਕ ਬੰਦਾ ਅੰਦਰ ਦੀ ਗੱਲ ਆਪਣੀ ਜੀਵਨ ਸਾਥ ਨਾਲ ਵੀ ਸਾਂਝੀ ਨਹੀਂ ਕਰਦਾ ਜੋ ਫੁਰਨੇ ਉੱਤੇ ਨੇ ਕਰਦਾ ਸਾਂਝੀ ਜਿਸ ਨੇ ਇਹ ਵੀ ਰੱਬ ਦਾ ਸ਼ੁਕਰਾਨਾ ਪੜਦੇ ਚ ਰੱਖਦਾ ਹੈ ਜੇ ਸਾਰਿਆਂ ਦਾ ਬਾਹਰ ਪ੍ਰਗਟ ਹੋਏ ਤਾਂ ਰਿਸ਼ਤਾ ਨਿਭਣਾ ਹੀ ਕੋਈ ਨਹੀਂ ਸੀ ਕੀ ਇੱਕ ਵਾਰ ਸੋਚ ਲੈ ਦੂਜੀ ਵਾਰ ਕੀ ਔਰਤ ਦੱਸਦੀ ਆਪਣੇ ਅੰਦਰ ਨੂੰ ਗੁਰੂ ਕਹਿੰਦੇ ਨੇ ਤੂੰ ਗੁਰੂ ਨੂੰ ਰੋਜ਼ ਦੱਸਿਆ ਕਰ ਤੇ ਦਿਲ ਨੂੰ ਪੁੱਛ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ ਦੂਜੀ ਗੱਲ ਕਹੀ ਇਸ ਮਨ ਕੋ ਕੋਈ ਖੋਜੂ ਭਾਈ ਥੋੜਾ ਜਿਹਾ ਆਪਜੀ ਟਿਕਾ ਬਣਾਇਆ ਜੇ ਬਣਾਈ ਰੱਖਿਓ ਗੁਰੂ ਸਾਹਿਬ ਦੇ ਇੱਕ ਜੀਵਨ ਚ ਘਟਨਾ ਸਾਹਿਬ ਗੁਰੂ ਅਰਜੁਨ ਦੇਵ ਜੀ ਇੱਕ ਬੰਦਾ ਕਹਿੰਦੇ ਝੂਠ ਬੋਲਦਾ ਮਾੜੇ ਕੰਮ ਕਰੇ ਗੁਰੂ ਸਾਹਿਬ ਨੇ ਕਿਹਾ ਇਹ ਕੰਮ ਕਰ ਛੁੱਟ ਜਾਣਗੇ ਘਰ ਇੱਕ ਭਾਂਡਾ ਰੱਖ ਲੈ ਮਿੱਟੀ ਦਾ ਉਦੋਂ ਮਿੱਟੀ ਦੇ ਭਾਂਡੇ ਸਭ ਗੁਰਾ ਦੇ ਤੁਹਾਨੂੰ ਪਤਾ ਹੈ ਜੀ ਮਾਈਆਂ ਪੈਸੇ ਵੀ ਲਪੇਟ ਕੇ ਨਾ ਕੜਕੜੇ ਚ ਰੱਖਦੀਆਂ ਸਨ ਕਹਿੰਦੇ ਰੋਜ਼ ਜੋ ਕੋਈ ਤੇਰੇ ਮਨ ਚ ਆਉਂਦਾ ਲਿਖਿਆ ਕਰ ਲਿਖ ਕੇ ਨਾ ਉਹਨੂੰ ਭਾਂਡੇ ਚ ਪਾ ਦਿਆ ਕਰ ਤੇ ਮਹੀਨੇ ਬਾਅਦ ਗੁਰ ਸੰਗਤ ਚ ਆ ਕੇ ਪੜ੍ਹ ਕੇ ਸੁਣਾਇਆ ਕਰ ਬੰਦਾ ਸੁਣਾ ਸਕੂਗਾ ਪਰ ਇੱਕ ਤਰੀਕਾ ਬੜਾ ਵਧੀਆ ਹੈ ਰੋਜ਼ ਦਾ ਟਾਈਮ ਟੇਬਲ ਆਪਾਂ ਜੇ ਆਪਣਾ ਨਿੱਜੀ ਬਣਾਈਏ ਕਿਸੇ ਨੂੰ ਦੱਸਣ ਦੀ ਲੋੜ ਕਾਪੀ ਉੱਤੇ ਜਾਂ ਫੋਨ 'ਚ ਅੱਜ ਮੈਂ ਕੀ ਸੋਚਿਆ ਕਿਸੇ ਬਾਰੇ ਕੀ ਕਿਹਾ ਤੇ ਸਭ ਕੁਝ ਬਣਾ ਕੇ ਮੋਟੀਆਂ-ਮੋਟੀਆਂ ਗੱਲਾਂ ਸੋਹਲਾ ਸਾਹਿਬ ਪੜਨ ਤੋਂ ਪਹਿਲਾਂ ਸਵੈ ਪਰਚੋਲ ਕਰੀਏ ਜਾ ਉਹਨਾਂ ਕਮੀਆਂ ਮਣਾ ਹੈ ਤੂੰ ਸਿੱਖ ਤੇ ਸੋਚਦਾ ਕੀ ਰਿਆਂ ਪਰ ਇਸ ਤਰ੍ਹਾਂ ਇਸ ਦਾ ਕਾਬੂ ਆ ਜਾਊਗਾ ਗੁਰਮਖੋ ਪਹਿਲੀ ਗੱਲ ਸਵੈ ਪਰਚੋਲ ਬਹੁਤ ਜ਼ਰੂਰੀ ਹੈ ਅੱਜ ਦੋ ਕੇਸ ਚੀਜ਼ ਹੈ ਮੈਂ ਤੁਹਾਡਾ ਜੀਵਨ ਪਰਚੋਲ ਲਿਆ ਤੁਸੀਂ ਮੈਨੂੰ ਪਰਚੋਲ ਰਹੇ ਹੋ ਕੀ ਕਰੀਏ ਰੱਬ ਨੇ ਅੱਖਾਂ ਇਹੋ ਜੀਆਂ ਲਾਈਆਂ ਨਕਮੀਆਂ ਆਪਣਾ ਚਿਹਰਾ ਵੇਖ ਨਹੀਂ ਸਕਦੀਆਂ ਲੋਕਾਂ ਦੀ ਵੇਖੀ ਜਾਂਦੀਆਂ ਸਾਡਾ ਵੀ ਕਸੂਰ ਕੋਈ ਨਹੀਂ ਰੱਬ ਆੱਖਾਂ ਤੇ ਤੂੰ ਹੀ ਲਾਈਆਂ ਨਾ ਮੈਂ ਚਲੋ ਮਜ਼ਾਕ ਵਿੱਚ ਕਹਿ ਰਿਹਾ ਸਭ ਤੋਂ ਪਹਿਲਾਂ ਸਵੈ ਪਰਚੋਲ ਦੂਜੀ ਗੱਲ ਆਪਣੇ ਅੰਦਰ ਨੂੰ ਘੜ ਲਈ ਮੌਤ ਨੂੰ ਚੇਤੇ ਰੱਖਣਾ ਬਹੁਤ ਜ਼ਰੂਰੀ ਹੈ ਰਾਤ ਨੂੰ ਸੁੱਤਿਆਂ ਹੁਣੇ ਸੋਇਲਾ ਸਾਹਿਬ ਗੀਤਮ ਸੋਲਾ ਜੀ ਨੂੰ ਕਹਿੰਦੇ ਆ ਉੰਜ ਵੈਸੇ ਗੁਰਸਿੱਖ ਆਪਣਾ ਬਹਿ ਕੇ ਪੜ ਬਹਿ ਕੇ ਪੜ ਲੈਣਾ ਚੰਗੀ ਗੱਲ ਹੈ ਇੱਕ ਤਰੀਕਾ ਹੋਰ ਵੀ ਹੈ ਪੈਸਾ ਵੀ ਕਹਿ ਰਹੇ ਸਨ ਜੀ ਬੈਠੇ ਵੀ ਨੀਂਦ ਆਉਂਦਿਆਂ ਆਉਂਦਿਆਂ ਪੜੋ ਕਈ ਵਾਰੀ ਤੁਸੀਂ ਦੇਖੋਗੇ ਤੇਨੇ ਸ਼ਬਦ ਪੜੇ ਜਾਂਦੇ ਆਂ ਦੀ ਰਾਤ ਨੂੰ ਉਠੋ ਚੌਥਾ ਦੇ ਚੱਲਦਾ ਹੁੰਦਾ ਸੱਚੀ ਮੁੱਚ ਵਿੱਚ ਉਹਨੂੰ ਸੁਖ ਨਿੰਦਰਾ ਕਹਿੰਦੇ ਆ ਉਹ ਸੁਖ ਨਿੰਦਰਾ ਚ ਪਰ ਸੁਬਨਾ ਵੀ ਜਨਮ ਲੈ ਲੈਂਦਾ ਹੈ ਕਈ ਵਾਰੀ ਬੰਦਾ ਜਿਹੜਾ ਗੁਰਦੁਆਰੇ ਬੈਠਾ ਹੁੰਦਾ ਹੈ ਉਹ ਸੱਚੀ ਮੱਚੀ ਸੋਹਲਾ ਸਾਹਿਬ ਅੰਦਰ ਚੱਲਦਾ ਤੇ ਸੁਪਨੇ ਚ ਮਹਾਰਾਜ ਦਾ ਸੂਖਾ ਸਨ ਕਰੀ ਜਾਂਦਾ ਇਹਦਾ ਮਤਲਬ ਤੇਰਾ ਸੁਪਨਾ ਵੀ ਗੁਰੂ ਦੇ ਨਾਲ ਹੋ ਗਿਆ ਉਂਝ ਮੇਰੀ ਬੇਨਤੀ ਹੈ ਰਾਤ ਨੂੰ ਸੌਣ ਲੱਗਿਆਂ ਇੱਕ ਵਾਰੀ ਜ਼ਰੂਰ ਚੇਤੇ ਰੱਖਿਏ ਮੌਤ ਨੂੰ ਤੇ ਆਹ ਸ਼ਬਦ ਪੜ੍ਹਦੇ ਆਂ ਕਰੋ ਬੇਨਤੀ ਸੁਨੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਇਆਂ ਖੜ ਚਲੋ ਹਰ ਲਾਹਾ ਅੱਗੇ ਹਾਂ ਅੱਗੇ ਥਾਂ ਸੌਖੀ ਹੋ ਜਾਏਗੀ ਓਏ ਅੱਗੇ ਬਸਨ ਸੁਹੇਲਾ ਔਦ ਘਟੈ ਉਮਰ ਘਟ ਗਈ ਅੱਜ ਦਿਨ ਘੋਰ ਘਟ ਗਈ ਮਹਾਰਾਜ ਜੀ ਨੇ ਸ਼ਬਦ ਵਰਤੇ ਅੱਜ ਫਿਰ ਘਟ ਗਿਆ ਦਿਨ ਔਦ ਘਟੈ ਦਿਨ ਸੁਰੈਣਾਰੇ ਮਨ ਗੁਰਮਿਲ ਕਹਾਂ ਸਵਾਰੇ ਇਹ ਸੰਸਾਰ ਵਿਕਾਰ ਸੰਸਹਿ ਮੈਂ ਤਰਿਓ ਬ੍ਰह्म ਗਿਆਨੀ ਜਿਸੈ ਜਗਾਇ ਪਿਆਬੈ ਇਹੋ ਰਸ ਅਕਤ ਕਥਾ ਤਿਨ ਜਾਨੀ ਕਿਵੇਂ ਪਰਚੋਲ ਜਾਂ ਕੋ ਆਏ ਕਾਦੇ ਲਈ ਆਏ ਮੇਰੇ ਸਰੀਰਾ ਇਹ ਇਨੇ ਥੋੜਾ ਰਹਿ ਜਾਣਾ ਵਰਤ ਕੇ ਜਾਂ ਕੋ ਆਏ ਸੋਈ ਵਿਖਾਜੋ ਖਰ ਗੁਰ ਤੇ ਮਨੈ ਬਸੇਰਾ ਐਸ ਘਰ ਚ ਜਿੱਥੇ ਬੈਠਾ ਇੱਥੇ ਇੱਕ ਦਿਨ ਅੱਜ ਨਹੀਂ ਕੱਲ ਨਹੀਂ ਗੁਰਮ ਕੋ ਮੈਂ ਆ ਤੁਸੀ ਹਾਂ ਕਰਪਾਰ ਪਈਏ ਲਾ ਕੇ ਹਜ਼ਾਰਾਂ ਘਰ ਬਣਾ ਲਓ ਇੱਕ ਦਿਨ ਉਸ ਘਰ ਚੋਂ ਬਾਹਰ ਕੱਢਣਾ ਜਿੱਦਨ ਗੁਰੂ ਗੁਰੂ ਜਪ ਕੇ ਨਿਜ ਘਰ ਜਾਗੇ ਮੌਤ ਦੀ ਤਾਕਤ ਵੀ ਨਹੀਂ ਸਾਨੂੰ ਬਾਹਰ ਕੱਢ ਸਕੇ ਨਿਜ ਘਰ ਮਹਿਲ ਪਾਉ ਸੁਖ ਸਹਿਜ ਇਹ ਤੇ ਦੋ ਸ਼ਬਦ ਆਏ ਨੇ ਜੀ ਇੱਕ ਨਿਜ ਘਰ ਇੱਕ ਮਹਿਲ ਹਾਂਜੀ ਨਿਜ ਘਰ ਮਹਿਲ ਪਾਉ ਸੁਖ ਸਹਿਜ ਨਿਜ ਘਰ ਹੁੰਦਾ ਛੋਟਾ ਮਹਿਲ ਬੜਾ ਵੱਡਾ ਹੁੰਦਾ ਹੈ ਨਿਜ ਘਰ ਮੇਰਾ ਮਨ ਹੈ ਮਹਲ ਸ਼ਬਦ ਪਰਮਾਤਮਾ ਹੈ ਆਪਣੇ ਨਿਜ ਘਰ ਨੂੰ ਪਰਮਾਤਮਾ ਵਿੱਚ ਮਿਲਾ ਦੇ ਓਏ ਉਸ ਘਰ ਚ ਗਿਆ ਹੋਇਆਂ ਨੂੰ ਕਦੀ ਘਰੋਂ ਨਹੀਂ ਕੱਢਿਆ ਜਾਂਦਾ ਨਿਜ ਘਰ ਮਹਿਲ ਪਾਓ ਸੁਖ ਸਹਜੇ ਬੋਹਰ ਨਾ ਹੋਏਗੋ ਫੇਰਾ ਅੰਤਲੀ ਅਰਦਾਸ ਰਾਤ ਨੂੰ ਸੌਣ ਲੱਗਿਆਂ ਸਵੇਰੇ ਪੂਰੀ ਹੋ ਜਾਏ ਅੰਤਰਜਾਮੀ ਏਡੀ ਵੱਡੀ ਨਿਮਰਤਾ ਪਿਆਰੋ ਆਪਾਂ ਤਾਂ ਸਿਰਫ ਕਵਤਾ ਰੂਪ ਚ ਪੜ ਰਹੇ ਹਾਂ ਮੈਂ ਆਪਣੀ ਗੱਲ ਕਰ ਰਿਹਾ ਬਾਣੀ ਸਵੇਰੇ ਅਸੀਂ ਹੀਟ ਕਰ ਰਹੇ ਹਾਂ ਬਾਣੀ ਪੜਨ ਵਾਲੇ ਨਾ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹ ਹੈ ਸੁਖ ਮੰਗੇ ਮੂਕੋ ਕਰ ਸੰਤਨ ਕੀ ਧੁਰ ਬੇਨਤੀ ਪਹਿਲੀ ਗੱਲ ਸਵੇਰ ਪਰਚੋਲ ਦੂਸਰੀ ਗੱਲ ਮੌਤ ਨੂੰ ਚੇਤੇ ਰੱਖਣਾ ਤੀਜਾ ਰਾਤ ਨੂੰ ਸੌਣ ਲੱਗਿਆਂ ਸ਼ੁਕਰਾਨਾ ਜ਼ਰੂਰ ਕਰਦੀ ਕਿਉਂਕਿ ਸ਼ੁਕਰਾਨੇ ਵਾਲੇ ਨਿਮਰਤਾ ਵੀ ਚਲੇ ਜਾਂਦੇ ਆ ਪ੍ਰਮਾਤਮਾ ਤੂੰ ਆਦਾਤ ਦਿੱਤੀ ਮੈਂ